Khalsa aid centre ਬਾਰੇ ਮੈਨੂੰ ਪਟਿਆਲਾ ਤੋਂ ਹੀ ਪਤਾ ਲੱਗਿਆ ਬਾਈ ਸੋਸ਼ਲ ਮੀਡੀਆ, ਅਤੇ ਉਸ ਤੋਂ ਬਾਅਦ ਅਸੀਂ ਵਿਜ਼ਿਟ ਕੀਤਾ ਇੱਥੇ। ਇੱਥੇ ਦੀ ਮੈਨੇਜਮੈਂਟ ਬਹੁਤ ਵਧੀਆ ਆ as per market price, and ਅਗਰ ਆਪਾਂ ਰੇਟਾਂ ਦੀ ਵੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਫਰਕ ਹੈ। ਅਤੇ ਮੈਂ ਇੱਥੋਂ ਦੀ ਆਪਣਾ ਟਰੀਟਮੈਂਟ ਲਿਆ ਸੀ ਡੈਂਟਿਸਟ ਦਾ। ਲੌਂਗ ਟਾਈਮ ਮੈਂ ਕੋਈ ਟਰੀਟਮੈਂਟ ਨਹੀਂ ਸੀ ਲੈ ਰਹੀ ਅਤੇ ਮਾਰਕੀਟ ਤੋਂ ਪਤਾ ਕੀਤਾ ਸੀਗਾ, ਬਹੁਤ ਜ਼ਿਆਦਾ ਐਕਸਪੈਂਸਿਵ ਸੀਗਾ, ਅਤੇ ਜਦੋਂ ਅਸੀਂ ਇੱਥੇ ਵਿਜ਼ਿਟ ਕੀਤੇ, ਬਹੁਤ ਸਹੀ ਲੱਗਿਆ ਸਾਨੂੰ, ਮੈਨੇਜਮੈਂਟ ਸਹੀ ਲੱਗੀ, ਡਾਕਟਰ ਬਹੁਤ ਵਧੀਆ ਡੀਲ ਕਰਦੇ ਆ। ਅਤੇ ਅੱਜ ਮੈਂ ਦੁਬਾਰਾ ਵਿਜ਼ਿਟ ਕੀਤੀ ਆ ਬੋ ਆਪਣੀ ਹੈਲਥ ਦੇ ਰਿਗਾਰਡਿੰਗ, ਚੱਕਰ ਵਗੈਰਾ ਆ ਰਹੇ ਸੀਗੇ ਅਤੇ ਮੈਨੂੰ ਡਾਕਟਰ ਸਾਹਿਬ ਨੇ ਬਹੁਤ ਅੱਛਾ ਗਾਈਡ ਕੀਤਾ। ਅੰਦਰ ਲੈਬ ਵੀ ਅਵੇਲੇਬਲ ਹੈਗੀ ਹੈ, ਉੱਥੋਂ ਹੀ ਅਸੀਂ ਆਪਣੇ ਟੈਸਟ ਵਗੈਰਾ ਲਏ ਨੇ। ਅਤੇ ਮੇਰੀ ਬੇਨਤੀ ਹੈ ਸਭ ਨੂੰ ਕਿ ਅਗਰ ਤੁਸੀਂ ਵੀ ਅਫੋਰਡੇਬਲ ਪ੍ਰਾਈਸ ਦੇ ਵਿੱਚ ਆਪਣਾ ਮੈਡੀਕਲ ਨਹੀਂ ਕਰਵਾ ਸਕਦੇ ਮਾਰਕੀਟ ਦੇ ਵਿੱਚੋਂ, ਤਾਂ ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰੋ। ਇਸ ਤੋਂ ਇਲਾਵਾ ਇੱਥੇ ਕਾਫੀ ਜ਼ਿਆਦਾ ਸਹੂਲਤਾਂ ਨੇ, ਲਾਈਕ ਐਕਸਰੇ ਹੈਗਾ ਆ, ਡੈਂਟਿਸਟ ਹੈ, ਫਿਜ਼ੀਓਥੈਰੇਪਿਸਟ ਹੈ ਅਤੇ ਬਾਕੀ ਡਿਫਰੈਂਟ ਡਿਫਰੈਂਟ ਡਿਪਾਰਟਮੈਂਟ ਬਣੇ ਹੋਏ ਨੇ। ਤੁਸੀਂ ਇੱਕ ਵਾਰ ਵਿਜ਼ਿਟ ਕਰੋ ਅਤੇ ਆਪਣਾ ਕੰਸਲਟੈਂਟ ਕਰ ਸਕਦੇ ਹੋ। ਜਿੰਨੀ ਵੀ ਮਦਦ ਹੋਏਗੀ, ਇੱਥੇ ਦੇ ਸੈਂਟਰ ਵਾਲੇ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਨਗੇ ਜਿੱਥੋਂ ਤੱਕ ਹੋ ਸਕਿਆ। ਅਤੇ ਮੇਰੀ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ donate ਕਰੋ ਅਤੇ khalsa aid ਨੂੰ ਐਸੇ ਤਰ੍ਹਾਂ ਅੱਗੇ ਲੈ ਕੇ ਜਾਈਏ।